ਹਾਂਜੀ, ਅੱਜ ਮੈਂ ਖੜਾ ਸੀ ਇੱਥੇ ਤਪੇ, ਜ਼ਿਲ੍ਹਾ ਬਰਨਾਲਾ। ਜਿਵੇਂ ਪਸ਼ੂ ਬੈਠਣ ਦੀ ਵੀਡੀਓ ਪਾਉਂਦੇ ਹਾਂ ਆਪਾਂ, ਇਹ ਮੱਝ ਬੈਠੀ ਹੈ ਇੱਥੇ। ਥੋੜਾ ਗਰੀਬ ਪਰਿਵਾਰ ਨੇ ਵਿਚਾਰੇ, ਇਹਨਾਂ ਦੀ ਕਾਫੀ ਜ਼ਿਆਦਾ ਨੁਕਸਾਨ ਹੋਇਆ, ਮੱਝ ਬੈਠ ਗਈ ਇਹ। ਪਰ ਇਹਦੇ ਹੁਣ ਕਾਰਨ ਕੀ ਸੀ, ਆਪਾਂ ਮੇਨ ਉਹਦੀ ਗੱਲ ਕਰਦੇ ਹਾਂ। ਮੈਂ ਕਿਹਾ ਨੇੜੇ ਲਿਆਓ ਥੋੜਾ। ਇਹਦੇ 'ਚ ਕੀ ਹੈ, ਇਹਨਾਂ ਨੇ ਜਦੋਂ ਆ ਕੇ ਦੇਖਿਆ ਮੈਂ ਕੇਸ ਇੱਥੇ ਬੈਠਣ ਦੀ ਨਾ, ਅਲੱਗ-ਅਲੱਗ ਕਾਰਨ ਹੁੰਦੇ ਆ ਬਹੁਤ ਸਾਰੇ। ਆਮ ਹੀ ਵੀਡੀਓ ਆਪਾਂ ਪਾਉਂਦੇ ਆ, ਸਾਨੂੰ ਬਹੁਤ ਸਾਰੇ ਵੀਰ ਕਹਿ ਦਿੰਦੇ ਆ ਵੀ ਇਲਾਜ ਦੱਸ ਦਿਓ ਜੀ ਕਿਵੇਂ ਠੀਕ ਹੁੰਦੀ ਆ। ਹਰੇਕ ਪਸ਼ੂ ਦਾ ਇੱਕ ਇਲਾਜ ਨਹੀਂ ਹੁੰਦਾ। ਇਹਨੂੰ ਹੁਣ ਜਦੋਂ ਆ ਕੇ ਦੇਖਿਆ, ਪਹਿਲਾਂ ਤਾਂ ਇਹਦੇ ਰੈਕਟਮ ਪ੍ਰੋਲੈਪਸ ਬਾਹਰ ਆਇਆ ਹੋਇਆ ਸੀਗਾ, ਰੈਕਟਮ ਕਾਫੀ ਬਾਹਰ ਸੀ, ਜਿਹੜਾ ਆਪਾਂ ਕਹਿੰਦੇ ਹਾਂ ਗੋਹੇ ਦਾ ਭਾਰ ਬਾਹਰ ਸੀ, ਉਹ ਰੁਕਦਾ ਹੀ ਨਹੀਂ ਸੀ। ਉਹ ਆਪਾਂ ਥੋੜਾ ਜਿਹਾ ਸਟਿਚ ਲਾ ਕੇ ਰੋਕਣ ਦੀ ਕੋਸ਼ਿਸ਼ ਕਰੀਏ ਕੁਛ ਟਾਈਮ ਲਈ, ਤਾਂ ਜੋ ਅੱਗੇ ਜਾ ਕੇ ਇਹਨੇ ਠੀਕ ਹੋ ਜਾਣਾ। ਪਰ ਮੇਨ ਕਾਰਨ ਹੈ ਇਹਦਾ ਵੀ ਇਹਦਾ ਲਿਵਰ ਡੈਮੇਜ ਹੈ ਇਹਦਾ ਬੈਠਣ ਦਾ। ਜੇ ਇੱਥੇ ਹੁਣ ਆਪਾਂ ਉਠਾਉਣ ਲਈ ਦਵਾਈਆਂ ਲਾਈ ਜਾਵਾਂਗੇ ਤੇ ਬੋਤਲਾਂ ਲਾਈ ਜਾਵਾਂਗੇ, ਕੋਈ ਬਹੁਤਾ ਫਾਇਦਾ ਨਹੀਂ ਹੋਣਾ, ਪਰ ਇਹਦਾ ਲਿਵਰ ਦੀ ਜੇ ਰਿਪੇਅਰ ਕਰਾਂਗੇ ਫਿਰ ਠੀਕ ਹੋਣਾ। ਮੈਂ ਇਹਨਾਂ ਨੂੰ ਦੱਸਿਆ ਆ ਕੇ ਵੀ ਇਹਦਾ ਨਾ ਤੁਸੀਂ ਖੁਰਾਕ ਮਾੜੀ ਪਾਈ ਆ ਇਹਨੂੰ, ਜਾਂ ਉੱਲੀ ਲੱਗਿਆ ਕੋਈ ਅਚਾਰ ਪੈ ਗਿਆ, ਜਾਂ ਉੱਲੀ ਲੱਗੀ ਫੀਡ ਪੈ ਗਈ, ਜਾਂ ਫਿਰ ਇਹਨੂੰ ਕਾਲੀ ਹੋਈ ਤੂੜੀ ਪੈ ਗਈ। ਤਾਂ ਮੈਨੂੰ ਦੱਸਿਆ ਇਹਨਾਂ ਨੇ, ਮਾਤਾ ਜੀ ਨੇ, ਹਨਾ ਮਾਤਾ ਜੀ, ਤੂੜੀ ਪਈ ਆ, ਹਾਂ ਕਾਲੀ ਹੋਈ ਤੂੜੀ ਇਹਨੂੰ ਪਾਈ ਆ ਲਗਾਤਾਰ ਇਹਨਾਂ ਨੇ, ਉਹਨੇ ਇਹਦਾ ਲਿਵਰ ਖਰਾਬ ਕਰਤਾ।
ਹਾਂਜੀ, ਤੂੜੀ ਪੈ ਗਈ ਜਾਂ ਕਾਲੀ ਜੀ ਖਰਾਬ ਸਿੱਟ ਗਈ ਸੀ।
ਕਿੰਨੇ ਦਿਨਾਂ ਤੋਂ ਬੈਠੀ ਮਾਤਾ ਜੀ ਇਹ?
ਇਹ ਅੱਜ ਚੌਥਾ ਦਿਨ ਹੋ ਗਿਆ।
ਚੌਥਾ ਦਿਨ ਇਹਨੂੰ ਬੈਠੀ ਨੂੰ ਹੋ ਗਿਆ ਤੇ ਖਾ ਪੀ ਵਧੀਆ ਰਹੀ ਆ, ਹਨਾ?
ਹਾਂ, ਵਧੀਆ ਕਾਲਾ ਖਾ।
ਪਰ ਇਹਦਾ ਮੇਨ ਪ੍ਰੋਬਲਮ ਆ ਇਹਦਾ ਲਿਵਰ ਡੈਮੇਜ ਆ। ਤਾਂ ਇਹਦਾ ਜੇ ਆਪਾਂ ਲਿਵਰ ਦੀ ਇਹਦੀ ਸਹੀ ਇਹਦਾ ਟ੍ਰੀਟਮੈਂਟ ਹੋ ਜੇ, ਇਹਨੂੰ ਸਪਲੀਮੈਂਟ ਦਿੱਤੇ ਨੇ ਆਪਾਂ, ਤਾਂ ਫਿਰ ਇਹਨੇ ਉੱਠ ਖੜਨਾ। ਤੇ ਪ੍ਰਮਾਤਮਾ ਭਲੀ ਕਰੇ, ਆਪਾਂ ਇਹਨੂੰ ਖੜੀ ਹੋਈ ਵੀ ਫਿਰ ਦਿਖਾਵਾਂਗੇ। ਤੇ ਅੱਜ ਆਪਾਂ ਇਹਦਾ ਸ਼ੁਰੂ ਕਰਿਆ ਇਲਾਜ ਤੇ ਸਪਲੀਮੈਂਟ ਇਹਨਾਂ ਨੂੰ ਦੇਤੇ ਨੇ। ਦਵਾਈ ਥੋੜੀ ਬਹੁਤੀ ਲੱਗਦੀ ਉਹ ਆਪਾਂ ਨੂੰ ਦੱਸਤਾ ਵੀ ਤੁਸੀਂ ਆਪ ਹੀ ਲਾ ਲੈਣੀ ਆ। 5-6 ਦਿਨਾਂ ਬਾਅਦ ਅਸੀਂ ਦੁਬਾਰਾ ਇਹਨੂੰ ਦੇਖਾਂਗੇ ਤੇ ਕੋਸ਼ਿਸ਼ ਕਰਾਂਗੇ ਪੂਰੀ ਪੂਰੀ ਇਹਨੂੰ ਉਠਾਉਣ ਦੀ। ਠੀਕ ਹੈ ਜੀ। ਤਾਂ ਜੋ ਵੀਰ ਇਲਾਜ ਪੁੱਛਦੇ ਨੇ ਉਹਨਾਂ ਲਈ ਇਹ ਵੀਡੀਓ ਸੀ। ਇੱਕ ਤਾਂ ਵੀ ਇਹ ਹਰੇਕ ਪਸ਼ੂ ਦਾ ਅਲੱਗ-ਅਲੱਗ ਟ੍ਰੀਟਮੈਂਟ ਆ, ਹਰੇਕ ਬੈਠੇ ਪਸ਼ੂ ਦਾ ਇੱਕ ਇਲਾਜ ਨਹੀਂ ਹੁੰਦਾ। ਦੂਸਰਾ ਆਪਣੇ ਫਾਰਮਰ ਵੀਰਾਂ ਲਈ ਹੈ ਵੀ ਕਦੇ ਵੀ ਪਸ਼ੂ ਨੂੰ ਕਾਲੀ ਹੋਈ ਤੂੜੀ ਨਾ ਪਾਓ, ਉੱਲੀ ਲੱਗਿਆ ਕੁਛ ਵੀ ਤੁਸੀਂ ਦਿੰਦੇ ਹੋ, ਜੇ ਕੁਛ ਟਾਈਮ ਪਸ਼ੂ ਨਹੀਂ ਦੱਸਦਾ ਤੁਹਾਨੂੰ ਤਾਂ ਅੱਗੇ ਜਾ ਕੇ ਉਹ ਬਹੁਤ ਵੱਡੀ ਪ੍ਰੋਬਲਮ ਕ੍ਰੀਏਟ ਕਰ ਦਿੰਦਾ। ਤਾਂ ਕਦੇ ਵੀ ਪਸ਼ੂ ਨੂੰ ਜੇ ਅਨਾਜ ਵੀ ਪਾਉਣਾ ਆਪਾਂ, ਕੁਛ ਵੀ ਪਾਉਣਾ, ਤਾਂ ਉਹਨੂੰ ਉੱਲੀ ਲੱਗਿਆ ਹੋਇਆ ਨਹੀਂ ਪਾਉਣਾ ਚਾਹੀਦਾ। ਵਧੀਆ ਖੁਰਾਕ ਪਾਓ, ਜੋ ਆਪਾਂ ਖੁਦ ਖਾ ਸਕਦੇ ਹਾਂ ਉਹੋ ਜਿਹਾ ਹੀ ਅਨਾਜ ਜੋ ਆਪਾਂ ਦੇਣਾ ਜਾਂ ਖੁਰਾਕ ਦੇਣੀ ਆ, ਉਹੋ ਜਿਹਾ ਹੀ ਪਸ਼ੂ ਨੂੰ ਖਵਾਓ। ਠੀਕ ਹੈ ਜੀ, ਧੰਨਵਾਦ।